ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੋਣ ਤੋਂ ਬਾਅਦ ਮੈਦਾਨੀ ਇਲਾਕਿਆਂ ਦੇ ਵਿੱਚ ਠੰਡ ਵੱਧ ਰਹੀ ਹੈ। ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਮੌਜੂਦ ਹੈਗੇ ਆ, ਮੈਦਾਨੀ ਇਲਾਕਾ ਹੈਗਾ, ਸਤਲੁਜ ਦਰਿਆ ਨਾਲ ਲੱਗਦਾ ਹੈ, ਜਿਸ ਦੇ ਕਰਕੇ ਠੰਡ ਵੀ ਕਾਫੀ ਵਧੀ ਹੋਈ ਨਜ਼ਰ ਆਉਂਦੀ ਹੈਗੀ ਹੈ। ਫਿਰੋਜ਼ਪੁਰ ਦੀਆਂ ਪਹਿਲੇ ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਆ। ਇਸ ਟਾਈਮ ਅਸੀਂ ਨੈਸ਼ਨਲ ਹਾਈਵੇ ਦੇ ਉੱਪਰ ਮੌਜੂਦ ਹੈਗੇ ਆ, ਜਿੱਧਰ ਜਲੰਧਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਜੀਰਾ ਔਰ ਦਿੱਲੀ, ਚੰਡੀਗੜ੍ਹ, ਫਰੀਦਕੋਟ ਨੂੰ ਜਿਹੜਾ ਰਸਤਾ ਜਾਂਦਾ ਹੈਗਾ। ਲੋਕ ਇੱਕ ਥਾਂ ਤੋਂ ਦੂਜੀ ਥਾਂ ਤੇ ਆ ਜਾ ਰਹੇ ਹੈਗੇ ਆ। ਸਵੇਰੇ ਧੁੰਦ ਜਿਹੜੀ ਆ ਉਹ ਕਾਫੀ ਹੋ ਜਾਂਦੀ ਹੈ, ਰਾਤ ਨੂੰ ਧੁੰਦ ਜਿਹੜੀ ਹੈ ਉਹ ਹੋ ਜਾਂਦੀ ਹੈ। ਤਾਪਮਾਨ ਦੇ ਵਿੱਚ ਵੀ ਕਾਫੀ ਗਿਰਾਵਟ ਨਜ਼ਰ ਆਉਂਦੀ ਹੈਗੀ ਹੈ। ਠੰਡ ਹੋਣ ਦੇ ਨਾਲ ਲੋਕ ਆਪਣਾ ਜੈਕਟਾਂ ਪਾ ਕੇ ਗੁਜ਼ਾਰਾ ਕਰਦੇ ਹੋਏ ਨਜ਼ਰ ਆਉਂਦੇ ਹੈਗੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ। ਬੱਚਿਆਂ ਨੂੰ ਟੋਪੀ ਜਿਹੜੀ ਹੈ, ਕੈਪ ਹੈ, ਉਹ ਪਵਾਈ ਜਾਂਦੀ ਹੈਗੀ ਹੈ, ਠੰਡ ਤੋਂ ਬਚਿਆ ਜਾ ਸਕੇ। ਗੱਲਬਾਤ ਵੀ ਕਰਦੇ ਹੈਗੇ ਆ, ਸਾਡੇ ਨਾਲ ਇੱਥੇ ਲੋਕ ਮੌਜੂਦ ਹੈਗੇ ਆ। ਬਾਈ ਜੀ, ਠੰਡ ਕਿੰਨੀ ਕੁ ਹੋ ਜਾਂਦੀ ਹੈ ਜਦੋਂ ਆਪਾਂ ਰਾਤ ਦੀ ਗੱਲ ਕਰਦੇ ਆ ਜਾਂ ਇਸ ਵੇਲੇ ਦੀ ਗੱਲ ਕਰੀਏ ਤਾਂ ਕਿੰਨੀ ਕੁ ਠੰਡ ਹੋ ਜਾਂਦੀ ਹੈ?
ਬਹੁਤ ਜ਼ਿਆਦਾ ਹੋ ਜਾਂਦੀ।
ਹਾਂ, ਤੇ ਠੰਡ ਤੋਂ ਬਚਾਅ ਕਿਵੇਂ ਕਰਦੇ ਹੋ ਤੁਸੀਂ ਆਪਣਾ?
ਗਰਮ ਕੱਪੜੇ ਪਾ ਕੇ।
ਗਰਮ ਕੱਪੜੇ। ਕੰਮ ਕਾਰ ਜਦੋਂ ਕਰਨਾ ਹੁੰਦਾ ਹੈ, ਜਦੋਂ ਠੰਡ ਕਾਫੀ ਵੱਧ ਜਾਂਦੀ ਤਾਂ ਬੜਾ ਔਖਾ ਹੋ ਜਾਂਦਾ ਹੋਏਗਾ।
ਹਾਂਜੀ, ਹੋ ਜਾਂਦਾ, ਇਹਨਾਂ ਨੂੰ ਵੀ ਔਖਾ ਹੋ ਜਾਂਦਾ, ਟਰਾਲੀ ਲੈ ਕੇ ਜਾਣਾ ਦੂਰੋਂ।
ਹਾਂ ਹਾਂ, ਧੁੰਦ ਦੇ ਵਿੱਚ ਤਾਂ ਫਿਰ ਕਈ ਵਾਰ ਤਾਂ ਨਜ਼ਰ ਵੀ ਨਹੀਂ ਆਉਂਦਾ ਹੁੰਦਾ।
ਨਹੀਂ, ਹਾਂਜੀ, ਸਹੀ ਗੱਲ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਛਿੰਦਾ ਜੀ।
ਤੁਸੀਂ ਟਰਾਲੀ ਚਲਾਉਂਦੇ ਹੋ?
ਹਾਂਜੀ।
ਕਿੰਨਾ ਕੁ ਔਖਾ ਹੋ ਜਾਂਦਾ ਧੁੰਦ ਦੇ ਵਿੱਚ ਜਦੋਂ ਇੱਕ ਥਾਂ ਤੇ ਦੂਜੀ ਥਾਂ ਤੇ ਜਾਣਾ ਹੁੰਦਾ ਹੈ?
ਮਤਲਬ ਜੀ ਬਹੁਤ ਜ਼ਿਆਦਾ ਪਰੇਸ਼ਾਨੀ ਆ ਜਾਂਦੀ ਕਈ ਵਾਰੀ ਤਾਂ, ਮਤਲਬ ਕਈ ਵਾਰ ਤਾਂ ਦਿਸਣਾ ਹੀ ਮਤਲਬ ਔਖਾ ਹੋ ਜਾਂਦਾ ਹੈ। ਰਾਤ ਦੇ ਸਮੇਂ ਦਾ ਤਾਂ ਜ਼ਿਆਦਾ, ਮਤਲਬ ਦਿਨ ਦੇ ਤਾਂ ਚਲੋ ਵੀ ਕੋਈ ਨਾ ਕੋਈ ਮਤਲਬ ਮਿਲ ਜਾਂਦਾ, ਪਰ ਰਾਤ ਦੇ ਸਮੇਂ 'ਚ ਬਹੁਤ ਔਖਾ ਹੈ ਡਰਾਈਵਰ ਬੰਦੇ ਨੂੰ ਤਾਂ ਬਾਹਲਾ ਹੀ ਔਖਾ ਜੀ।
ਹਾਂ, ਫਿਰੋਜ਼ਪੁਰ ਦੇ ਹੀ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਕਿੰਨੀ ਕੁ ਠੰਡ ਵਧੀ ਹੋਈ ਆ ਫਿਰੋਜ਼ਪੁਰ ਦੀ, ਕਿਉਂਕਿ ਮੈਦਾਨੀ ਇਲਾਕਾ, ਸਤਲੁਜ ਦਰਿਆ ਵੀ ਨਾਲ ਲੱਗਦਾ ਹੈ।
ਹਾਂਜੀ, ਠੀਕ ਹੈ। ਮੰਨ ਲਓ ਜੀ ਠੰਡ ਦਾ ਇੱਥੇ ਪ੍ਰਭਾਵ ਬਹੁਤ ਜ਼ਿਆਦਾ ਜੀ, ਮਤਲਬ ਆਪਣੇ ਜੇ ਇੱਧਰ ਕਿਤੇ ਬਾਰਡਰ ਏਰੀਏ ਪਾਸੇ ਜ਼ਿਆਦਾ ਜੀ। ਹਾਂਜੀ ਜੀ, ਮਤਲਬ ਠੰਡ ਦੀ ਔਰ ਪੂਰੀ ਲਹਿਰ ਹੈ।
ਸ਼ੀਤ ਲਹਿਰ ਚੱਲ ਰਹੀ ਹੈ, ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਤਾਂ ਹੀ ਵਧੀ ਹੋਈ ਹੈ ਠੰਡ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਤਾਂ ਕਿਵੇਂ ਬਚਾਅ ਕਰ ਰਹੇ ਹੋ ਤੁਸੀਂ ਆਪਣਾ?
ਬਚਾਅ ਜੀ ਮੰਨ ਲਓ ਜਿਵੇਂ ਕੈਪ ਲਓ ਜਾਂ ਮਫਰਲ ਜਾਂ ਕੁਝ ਵੀ ਗਰਮ ਕੱਪੜੇ ਪਾ ਕੇ ਫਿਰ ਹੀ ਇੰਤਜ਼ਾਮ ਆਉਂਦਾ ਜੀ।
ਤਾਂ ਬਿਲਕੁਲ ਗਰਮ ਕੱਪੜੇ ਪਾ ਕੇ ਆਪਣਾ ਬਚਾਅ ਕਰਦੇ ਹੋਏ ਨਜ਼ਰ ਆਉਂਦੇ ਹੈਗੇ ਆ।
ਹਾਂਜੀ।
ਹੋਰ ਵੀ ਤਸਵੀਰਾਂ ਵਿਖਾਵਾਂਗੇ ਇਸ ਪਾਸੇ ਦੀਆਂ। ਲੋਕ ਆ ਜਾ ਰਹੇ ਹੈਗੇ ਆ, ਜੈਕਟ ਪਾ ਕੇ ਜਾ ਰਹੇ ਹੈਗੇ ਆ, ਕੈਪ ਪਾਈਆਂ ਹੋਈਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ। ਬੜਾ ਔਖਾ ਹੋ ਜਾਂਦਾ ਹੈ, ਪਰ ਧੁੱਪ ਜਿਹੜੀ ਹੈ ਉਹ ਵੀ ਨਿਕਲੀ ਹੋਈ ਹੈ, ਜਿਹਦੇ ਕਰਕੇ ਥੋੜਾ ਜਿਹਾ ਜਿਹੜਾ ਲੋਕਾਂ ਨੂੰ ਹੈ ਉਹ ਆਸਰਾ ਹੋ ਜਾਂਦਾ ਹੈਗਾ। ਧੁੱਪ ਹੋਣ ਦੇ ਨਾਲ ਜਿਹੜੀ ਠੰਡ ਤੋਂ ਬਚਾਅ ਹੋ ਜਾਂਦਾ ਹੈਗਾ। ਪਰ ਕਈ ਦਿਨ ਤੋਂ ਜਿਹੜਾ ਮੌਸਮ ਦੇ ਵਿੱਚ ਦੇਖਿਆ ਜਾਵੇ ਤਾਂ ਸ਼ੀਤ ਲਹਿਰ ਚੱਲ ਰਹੀ ਹੈਗੀ ਹੈ, ਠੰਡ ਕਾਫੀ ਵਧੀ ਹੋਈ ਹੈ ਔਰ ਠੰਡ ਦੇ ਵਿੱਚ ਲੋਕ ਜੈਕਟਾਂ ਪਾ ਕੇ, ਮਫਲਰ ਪਾ ਕੇ, ਟੋਪੀ ਪਾ ਕੇ ਠੰਡ ਤੋਂ ਬਚਾਅ ਕਰਦੇ ਹੋਏ ਨਜ਼ਰ ਆਉਂਦੇ ਹੈਗੇ ਆ। ਡਾਕਟਰ ਵੀ ਕਹਿੰਦੇ ਹੈਗੇ ਕਿ ਜ਼ਰੂਰੀ ਕੰਮ ਹੈਗਾ ਤਾਂ ਹੀ ਬਾਹਰ ਜਾਣਾ ਚਾਹੀਦਾ ਹੈਗਾ, ਠੰਡ ਦੇ ਵਿੱਚ ਪਰਹੇਜ਼ ਰੱਖਣਾ ਚਾਹੀਦਾ ਹੈਗਾ ਕਿ ਠੰਡ ਦੇ ਵਿੱਚ ਘਰੇ ਰਹਿਣਾ ਚਾਹੀਦਾ ਹੈਗਾ ਔਰ ਕਈ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈਗਾ। ਜੇ ਤੁਸੀਂ ਬਲੋਰ ਚਲਾਉਂਦੇ ਹੈਗੇ ਹੋ ਤਾਂ ਕਮਰਾ ਬੰਦ ਨਹੀਂ ਕਰਨਾ ਚਾਹੀਦਾ ਹੈਗਾ ਔਰ ਜੇ ਤੁਸੀਂ ਜਿਹੜੇ ਕੋਲੇ ਬਾਲਦੇ ਹੈਗੇ ਹੋ ਜਾਂ ਅੰਗੀਠੀ ਬਾਲਦੇ ਹੈਗੇ ਹੋ ਤਾਂ ਕਮਰਾ ਬੰਦ ਨਹੀਂ ਕਰਨਾ ਚਾਹੀਦਾ, ਵੈਂਟੀਲੇਸ਼ਨ ਹੋਣੀ ਚਾਹੀਦੀ ਹੈਗੀ ਹੈ। ਠੰਡ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਜ਼ਰੂਰ ਰੱਖਣਾ ਚਾਹੀਦਾ ਹੈਗਾ ਔਰ ਪਾਣੀ ਪੀਣਾ ਚਾਹੀਦਾ ਹੈਗਾ। ਕਈ ਚੀਜ਼ਾਂ ਦਾ ਧਿਆਨ ਠੰਡ ਦੇ ਵਿੱਚ ਰੱਖਣਾ ਚਾਹੀਦਾ ਹੈਗਾ ਤਾਂ ਕਿ ਸਰੀਰ ਦੇ ਵਿੱਚ ਹੀਟ ਜਿਹੜੀ ਹੈ ਉਹ ਰਵੇ, ਠੰਡਾ ਸਰੀਰ ਨਹੀਂ ਰਹਿਣ ਦੇਣਾ ਚਾਹੀਦਾ ਹੈਗਾ। ਤਾਂ ਬੜੀਆਂ ਚੀਜ਼ਾਂ ਧਿਆਨ ਰੱਖਣਾ ਚਾਹੀਦਾ। ਔਰ ਵੈਦਰ ਦੀ ਜਦੋਂ ਗੱਲ ਕਰਦੇ ਹੈਗੇ ਆ, ਇਸ ਵੇਲੇ 13 ਡਿਗਰੀ ਤੱਕ ਜਿਹੜਾ ਤਾਪਮਾਨ ਹੈਗਾ, ਉਹ ਰਾਤ ਨੂੰ ਜੇ ਗੱਲ ਕਰੀਏ ਤਾਂ ਇਹ ਡਿੱਗਦਾ ਰਹਿੰਦਾ ਹੈਗਾ। ਸਵੇਰੇ ਜਿਹੜਾ ਤਾਪਮਾਨ ਹੋ ਜਾਂਦਾ ਹੈਗਾ ਉਹ 6 ਡਿਗਰੀ ਤੱਕ ਚਲਾ ਜਾਂਦਾ ਹੈ, 4 ਡਿਗਰੀ ਤੱਕ ਚਲਾ ਜਾਂਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਜਿਹੜਾ ਵੈਦਰ ਰਿਪੋਰਟ ਹੈਗੀ ਆ ਉਹ ਦੱਸ ਰਹੀ ਹੈਗੀ ਕਿ ਘਟੇਗਾ, ਤਾਂ ਜਿਸ ਦੇ ਕਰਕੇ ਠੰਡ ਜਿਹੜੀ ਆ ਹੋਰ ਵਧੂਗੀ। ਪਹਾੜੀ ਇਲਾਕਿਆਂ ਦੇ ਵਿੱਚ ਜਿਹੜੇ ਬਰਫ਼ਬਾਰੀ ਹੋ ਰਹੀ ਹੈ, ਹਾਲਾਂਕਿ ਸੈਲਾਨੀ ਵੀ ਜਾ ਰਹੇ ਹੈਗੇ ਨੇ, ਛੁੱਟੀਆਂ ਚੱਲ ਰਹੀਆਂ ਹੈਗੀਆਂ ਨੇ, ਪਰ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਠੰਡ ਜਿਹੜੀ ਆ ਉਹ ਕਾਫੀ ਵਧੀ ਹੋਈ ਹੈ। ਹਾਲਾਂਕਿ ਲੋਕਾਂ ਨੇ ਇੱਕ ਥਾਂ ਤੇ ਦੂਜੀ ਥਾਂ ਤੇ ਜਾਣਾ ਹੁੰਦਾ, ਕੰਮ ਕਰਨ ਜਾਣਾ ਹੁੰਦਾ, ਜਿਹੜੇ ਲੋਕਾਂ ਨੇ ਕੰਮ ਕਰਨਾ ਉਹ ਸਵੇਰੇ ਨਿਕਲਦੇ ਹੈਗੇ ਨੇ ਇੱਕ ਥਾਂ ਤੋਂ ਦੂਜੀ ਥਾਂ, ਪਰ ਧੁੰਦ ਦੇ ਵਿੱਚ ਧਿਆਨ ਰੱਖਣਾ ਚਾਹੀਦਾ ਹੈਗਾ, ਵਹੀਕਲ ਦੀ ਲਾਈਟ ਚਲਾ ਕੇ ਜਿਹੜਾ ਉਹ ਚੱਲਣਾ ਚਾਹੀਦਾ ਹੈਗਾ। ਫਿਰੋਜ਼ਪੁਰ ਦੀਆਂ ਤਸਵੀਰਾਂ ਵਿਖਾਈਆਂ ਹੈਗੀਆਂ, ਹਾਈਵੇ ਦੇ ਉੱਪਰ ਲੋਕ ਇੱਕ ਥਾਂ ਤੋਂ ਦੂਜੀ ਥਾਂ ਤੇ ਜਾ ਰਹੇ ਹੈਗੇ ਆ ਔਰ ਫਿਰੋਜ਼ਪੁਰ ਦੀ ਕੀ ਹੈਗੀ ਆ ਸਾਰੀ ਜਾਣਕਾਰੀ ਜਿਹੜੀ ਹੈ ਅਸੀਂ ਉਹ ਦੇ ਰਹੇ ਹੈਗੇ ਆ। 13 ਡਿਗਰੀ ਜਿਹੜਾ ਹੁਣ ਤੱਕ ਜਿਹੜਾ ਤਾਪਮਾਨ ਹੈਗਾ ਔਰ ਇਹ ਰਾਤ ਤੱਕ ਜਿਹੜਾ ਘਟੂਗਾ, ਉਸ ਤੋਂ ਬਾਅਦ ਦਿਨੇ ਹੋਰ ਘਟ ਜਾਂਦਾ ਹੈਗਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤਾਪਮਾਨ ਦੇ ਵਿੱਚ ਗਿਰਾਵਟ ਹੋਰ ਨਜ਼ਰ ਆਏਗੀ, ਤਾਂ ਇਸ ਕਰਕੇ ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ, ਆਪਣੇ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ ਹੈਗਾ, ਬੱਚਿਆਂ ਨੂੰ ਵੀ ਘਰ ਦੇ ਅੰਦਰ ਰੱਖਣਾ ਚਾਹੀਦਾ ਹੈਗਾ, ਠੰਡ ਦੇ ਵਿੱਚ ਬਾਹਰ ਨਹੀਂ ਜਾਣ ਦੇਣਾ ਚਾਹੀਦਾ ਹੈਗਾ। ਤਾਂ ਕਈ ਚੀਜ਼ਾਂ ਦਾ ਧਿਆਨ ਜਿਹੜਾ ਠੰਡ ਦੇ ਵਿੱਚ ਰੱਖਣਾ ਚਾਹੀਦਾ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, Jagbani ਟੀਵੀ, ਫਿਰੋਜ਼ਪੁਰ।